ਭਾਰਤੀ ਸੰਵਿਧਾਨ ਦੇ ਸਨਮਾਨ 'ਚ ਦੇਸ਼ ਦੀ ਏਕਤਾ ਤੇ ਭਾਈਚਾਰਕ ਸਾਂਝਾਂ ਨੂੰ ਬਹਾਲ ਰੱਖਣ ਤੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਬਾਬਤ ਇੱਕ ਵਿਸ਼ਾਲ ਕੈਂਡਲ ਮਾਰਚ ਤਹਿਸੀਲ ਫਿਲੌਰ ਦੀਆਂ ਸਾਰੀਆਂ ਧਾਰਮਿਕ, ਸਮਾਜਿਕ ਜਥੇਬੰਦੀਆਂ ਵੱਲੋਂ ਮਿਤੀ 3 ਅਪ੍ਰੈਲ ਸ਼ਾਮ ਠੀਕ 5 ਵਜੇ ਸ੍ਰੀ ਗੁਰੂ ਰਵਿਦਾਸ ਗੇਟ ਫਿਲੌਰ ਤੋਂ ਕੱਢਿਆ ਗਿਆ ਅਤੇ ਪੂਰੇ ਸ਼ਹਿਰ ਦੀ ਪਰਕਰਮਾ ਕੀਤੀ। ਫਿਲੌਰ ਤੋਂ ਪੱਤਰਕਾਰ ਜਗਜੀਤ ਸਿੰਘ ਭੱਟੀ ਅਤੇ ਬੈਂਸ ਦੀ ਵਿਸ਼ੇਸ਼ ਰਿਪੋਰਟ।
ਗੁਰੂ ਘਰਾਂ ਦੀਆਂ ਕਮੇਟੀਆਂ, ਜੇਕਰ ਸਾਡੀ ਵੀ ਕੋਈ ਐਸਸੀ ਸਮਾਜ ਦਾ ਵੀ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਗਲਤ ਜਗ੍ਹਾ ਸਟੈਚੂ ਲਾਊਗਾ, ਅਸੀਂ ਉਹਦੇ ਤੇ ਵੀ 295 ਦਾ, ਉਹ ਤੇ ਵੀ ਤੇ ਧਾਰਮਿਕ ਭਾਵਨਾ ਦਾ ਪਰਚਾ ਕਰਾਵਾਂਗੇ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਇੱਜ਼ਤ, ਮਾਣ, ਸਤਿਕਾਰ ਸਭ ਤੋਂ ਉੱਚਾ ਹੈ। ਜੇਕਰ ਅਸੀਂ ਚੰਗੀ ਜ਼ਿੰਦਗੀ ਜੀ ਰਹੇ ਹਾਂ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਦੇ ਰਹੇ ਹਾਂ। ਸੋ ਕਿਰਪਾ ਕਰੋ, ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਛੱਪੜਾਂ ਤੇ ਲਾਉਣੇ ਛੱਡੀਏ। ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਇੱਕ ਜਗ੍ਹਾ ਤੋਂ ਬਣਾਉਣੇ ਸ਼ੁਰੂ ਕਰੀਏ, ਇੱਕ ਜਗ੍ਹਾ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਜਿਹੋ ਜਿਹਾ ਬਾਬਾ ਸਾਹਿਬ ਦਾ ਸਰੂਪ ਸੀ, ਉਹੋ ਜਿਹਾ ਬਣੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਸਰੂਪ ਬਣੇ, ਜਿਹਨੂੰ ਕੋਈ ਦੇਖਣ ਨੂੰ ਵੀ ਦਿਲ ਨਹੀਂ ਕਰਦਾ, ਪਰ ਸਾਡੀ ਮਜਬੂਰੀ, ਅਸੀਂ ਆਪਣੇ ਲੋਕਾਂ ਨੂੰ ਕਹਿ ਨਹੀਂ ਪਾਏ। ਸੋ ਤੁਸੀਂ ਸਾਰੇ ਮੈਸੇਜ ਲੈ ਕੇ ਜਾਇਓ, ਇੱਕ ਪ੍ਰਣ ਕਰਕੇ ਜਾਇਓ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜੇ ਅਸੀਂ ਦੂਸਰੇ ਤੇ ਐਲੀਗੇਸ਼ਨ ਲਾਉਂਦੇ ਆ ਵੀ ਇਹ ਬੇਅਦਬੀ ਹੋ ਗਈ, ਪਹਿਲਾਂ ਅਸੀਂ ਖੁਦ ਬੇਅਦਬੀਆਂ ਕਰਦੇ ਆਏ ਆ। ਅਸੀਂ ਜਗ੍ਹਾ ਘੇਰ ਲਈ। ਇੱਕ ਮੈਂ ਤੁਹਾਨੂੰ ਵਾਕਿਆ ਦੱਸਦਾ, ਫਿਲੌਰ ਤਹਿਸੀਲ ਦੇ ਅੰਦਰ ਸਾਨੂੰ ਕਿਸੇ ਨੇ ਕਿਹਾ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਕਿਸੇ ਨੇ ਇੱਥੋਂ ਚੱਕਣ ਦੀ ਜਗ੍ਹਾ ਦੇ ਦਿੱਤੀ। ਜਦੋਂ ਅਸੀਂ ਪਹੁੰਚੇ ਤਾਂ ਘਰ ਦੇ ਵਿੱਚ ਸਟੈਚੂ ਰੱਖਤਾ, ਜਗ੍ਹਾ ਤੇ ਕਬਜ਼ਾ ਕਰ ਲਿਆ, ਜਗ੍ਹਾ ਤੇ ਕਬਜ਼ਾ ਕਰ ਲਈ, ਬਾਬਾ ਸਾਹਿਬ ਦਾ ਸਟੈਚੂ ਲਾਤਾ। ਇਹੋ ਜਿਹੀ ਸਾਡੀ ਗੰਦੀ ਸੋਚ ਆ। ਸੋ ਆਓ ਆਪਾਂ ਰਲ ਮਿਲ ਕੇ ਸਾਰੇ ਹੁਣ ਕੈਂਡਲ ਮਾਰਚ ਕਰਨਾ, ਜੈਕਾਰਾ ਲਾਉਣਾ। ਜੈ ਬੋਲੇ ਸੋ ਨਿਰਭੈ
ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ
ਰਵਿਦਾਸ ਮਹਾਰਾਜ ਕੀ ਜੈ।
ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਭੀਮ!
ਜੈ। ਜੈ ਭਾਰਤ!
ਜੈ ਭੀਮ!
ਜੈ ਭਾਰਤ!
ਸੋ ਬਹੁਤ ਬਹੁਤ ਧੰਨਵਾਦ ਜੀ, ਜਿੰਨੀਆਂ ਸਾਡੀਆਂ ਮਾਤਾਵਾਂ ਭੈਣਾਂ ਆਈਆਂ, ਉਹਨਾਂ ਦਾ ਵੀ ਧੰਨਵਾਦ। ਤੇ ਹੁਣ ਮੈਂ ਸਤਿਕਾਰਯੋਗ ਗੁਰੂ ਘਰ ਦੇ ਪ੍ਰਬੰਧਕ ਜਨਰਲ ਸਕੱਤਰ ਤਾਰਾ ਚੰਦ ਜੱਫੂ।
ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਗੁਰੂ ਰਵਿਦਾਸ ਮਹਾਰਾਜ ਜਿੰਦਾਬਾਦ!
ਜਿੰਦਾਬਾਦ,
ਸਾਡਾ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਾਜੀ ਲਾਓ, ਲਾਓ।
ਧੰਨਵਾਦ ਆ ਪ੍ਰਬੰਧਕ ਕਮੇਟੀ ਦਾ, ਬਾਕੀ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਆ ਕਿ ਤੁਹਾਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਂਦਾ। ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ, ਸਾਰੇ ਧਰਮਾਂ ਤੋਂ ਉੱਪਰ ਉੱਠ ਕੇ, ਸਾਰੀਆਂ ਜਾਤਾਂ ਤੋਂ ਉੱਪਰ ਉੱਠ ਕੇ ਅਸੀਂ ਲੜਾਈ ਲੜਨੀ ਆ। ਔਰ ਸਮਾਜ
ਅੰਬੇਡਕਰ ਦੇ ਅੰਦੋਲਨ ਦਾ ਕੋਈ ਨੁਕਸਾਨ ਕਰ ਸਕਿਆ ਨਾ ਕਰੇ ਨਾ। ਹਜ਼ਾਰਾਂ ਲੋਕ ਆਏ ਆ, ਪੀੜ੍ਹੀ ਦਰ ਪੀੜ੍ਹੀ ਲੱਗੇ ਰਹੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ।
ਦੇ ਵਿੱਚ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਕਿਤੇ ਉਹ ਦਲਿਤਾਂ ਤੇ ਸਿੱਖਾਂ ਦੇ ਵਿੱਚ ਪਾੜਾ ਪਾਉਣਾ ਚਾਹੁੰਦੀਆਂ ਔਰ ਉਹਨਾਂ ਨੂੰ ਲੜਾਈ ਕਰਨਾ ਚਾਹੁੰਦੀਆਂ। ਕਿਤੇ ਉਹ ਚਾਹੁੰਦੇ ਆ ਵੀ ਮੁਸਲਮਾਨ ਕੋਠੇ ਤੇ ਵੀ ਨਮਾਜ਼ ਨਹੀਂ ਪੜ੍ਹ ਸਕਦੇ। ਬਹੁਤ ਸਾਰੇ ਮਿੱਤਰ ਕਹਿੰਦੇ ਆ ਪੰਨੂ ਇੱਥੇ ਆ ਜਾਵੇ ਜਾਂ ਅਸੀਂ ਉੱਥੇ ਚੱਲ ਜਾਈਏ, ਇਦਾਂ ਦੀਆਂ ਗੱਲਾਂ ਨਹੀਂ ਹੈਗੀਆਂ। ਨਾ ਪੰਨੂ
ਦਾ ਦੇਣ ਪੂਰਾ ਹਿੰਦੁਸਤਾਨ ਕਦੀ ਵੀ ਨਹੀਂ ਦੇ ਸਕਦਾ। ਜੋ ਸਾਨੂੰ ਵੋਟ ਦਾ ਹੱਕ, ਜੋ ਸਾਨੂੰ ਅਧਿਕਾਰ ਅੱਜ ਦੇ ਕੇ ਗਏ ਨੇ, ਅੱਜ ਉਹਨਾਂ ਦੀ ਬਦੌਲਤ ਅਸੀਂ
ਪ੍ਰਸ਼ਾਸਨ ਦੇ
ਸਾਥ ਦਿੱਤਾ। ਮੈਂ ਬੇਨਤੀ ਕਰਾਂ, ਤਾਰਾ ਚੰਦ ਜੱਖੂ ਜੀ, ਜਿੱਥੇ ਮੇਰੀ ਆਵਾਜ਼ ਸੁਣਦੇ ਹੋ, ਮੰਚ ਤੇ ਆਓ। ਤਾਰਾ ਚੰਦ ਜੱਖੂ ਜੀ, ਜਿੱਥੇ ਵੀ ਆਵਾਜ਼ ਸੁਣਦੇ ਹੋ, ਮੰਚ ਤੇ ਜ਼ਰੂਰ ਪਹੁੰਚੋ।
ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਕੀ ਜੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਪਰਮ ਸਤਿਕਾਰਯੋਗ ਇਲਾਕਾ ਨਿਵਾਸੀ ਸਾਹਿਬ ਸਤਿਗੁਰੂ ਰਵਿਦਾਸ ਜੀ ਨਾਮ ਲੇਵਾ ਸੇਵਾ ਸੁਸਾਇਟੀਆਂ, ਮੰਦਰਾਂ ਦੇ ਪ੍ਰਧਾਨ, ਵੱਖ-ਵੱਖ ਪਿੰਡਾਂ ਤੋਂ ਆਏ ਪਤਵੰਤੇ ਸੱਜਣੋ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਨਾਮ ਤੇ ਜਿੰਨੀਆਂ ਵੀ ਸਭਾਵਾਂ ਇਸ ਵਿਸ਼ਾਲ ਰੋਸ ਧਰਨੇ ਦੇ ਵਿੱਚ ਜੋ ਕੈਂਡਲ ਮਾਰਚ ਕੱਢਿਆ ਜਾ ਰਿਹਾ, ਇਹਦੇ ਵਿੱਚ ਸ਼ਾਮਲ ਹੋਈਆਂ, ਮੈਂ ਤੁਹਾਨੂੰ ਸਾਰਿਆਂ ਨੂੰ ਰਿਸ਼ੀ ਠਾਕੁਰ ਦਾਸ ਮਹਾਰਾਜ ਦਰਬਾਰ ਵੱਲੋਂ ਇਸ ਜੋ ਤੁਸੀਂ ਏਕਤਾ ਦਾ ਸਬੂਤ ਦਿੱਤਾ, ਉਹਦੇ ਲਈ ਮੁਬਾਰਕ ਦਿੰਦਾ। ਪਰ ਅੱਜ ਦਿਨ ਦੇ ਵਿੱਚ ਜਿਹੜੀਆਂ ਇਹ ਗੱਲਾਂ ਵਾਪਰ ਰਹੀਆਂ, ਇਹਦੇ ਨਾਲ ਸਾਰੇ ਦੇਸ਼ ਵਾਸੀਆਂ ਦਾ ਹਿਰਦਾ ਜਿਹੜਾ ਉਹ ਵਲੂੰਧਰਿਆ ਗਿਆ, ਕਿਉਂਕਿ ਬਾਬਾ ਸਾਹਿਬ ਕਿਸੇ ਇੱਕ ਵਰਗ ਦੇ ਨਾਲ ਸੰਬੰਧਿਤ ਨਹੀਂ, ਕਿਉਂਕਿ ਜਿਹੜਾ ਦੇਸ਼ ਹੈ ਉਹਦੀ ਸਰਕਾਰ ਕਾਨੂੰਨ ਦੇ ਅਧੀਨ ਚੱਲਦੀ ਹੈ ਔਰ ਉਸ ਕਾਨੂੰਨ ਦਾ ਨਿਰਮਾਤਾ ਜੋ ਦੇਸ਼ ਨੂੰ ਸਾਰੀਆਂ ਸੋਝੀਆਂ ਦੇ ਰਿਹਾ, ਉਹ ਸੰਵਿਧਾਨ ਬਾਬਾ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਲਿਖਿਆ ਗਿਆ। ਇਹ ਠੀਕ ਹੈ ਕਿ ਕੁਝ ਲੋਕਾਂ ਨੂੰ ਬਾਬਾ ਸਾਹਿਬ ਜੀ ਦੇ ਕੀਤੇ ਹੋਏ ਕਾਰਨਾਮੇ ਪਸੰਦ ਨਹੀਂ ਹਨ। ਸਾਧ ਸੰਗਤ ਜੀ, ਤੁਹਾਨੂੰ ਪਤਾ ਹੋਏਗਾ ਕਿ ਬਾਬਾ ਸਾਹਿਬ ਜੀ ਦਾ ਇਸ ਸੰਵਿਧਾਨ ਦੇ ਵਿੱਚ ਇੱਕ ਹੱਕ ਲਿਖਿਆ ਹੈ ਕਿ ਜਿੰਨੇ ਵੀ ਅੰਮ੍ਰਿਤਧਾਰੀ ਸਿੱਖ ਹੈ, ਜੇ ਉਹ ਗੱਡੀ ਦੇ ਵਿੱਚ ਸਵਾਰ ਹੋਣਗੇ, ਉਹ ਆਪਣੀ ਜੋ ਗੁਰੂ ਮਰਯਾਦਾ ਦੀ ਰਹਿਤ ਦੇ ਅਨੁਸਾਰ ਉਹਨਾਂ ਨੂੰ ਸ਼ਸਤਰ ਪਹਿਨਾ, ਉਹਦੇ ਸਮੇਤ ਯਾਤਰਾ ਕਰ ਸਕਦੇ ਨੇ। ਤਾਂ ਬਾਕੀ ਕੋਈ ਹਥਿਆਰ ਗੱਡੀ ਦੇ ਵਿੱਚ ਜਾਂ ਹੋਰ ਕਿਸੇ ਤਰ੍ਹਾਂ ਜਿਹੜਾ ਅਲਾਉ ਨਹੀਂ ਹੈ। ਤੇ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਸਾਰਾ ਦੇਸ਼ ਜਿਹੜਾ ਸਾਨੂੰ ਵਿਧਾਨਕ ਹੱਕ ਹਨ, ਬੋਲਣ ਦਾ ਅਧਿਕਾਰ ਹੈ, ਧਰਮ ਨੂੰ ਆਪੋ ਆਪਣੇ ਤਰੀਕੇ ਨਾਲ ਮੰਨਣ ਦਾ ਅਧਿਕਾਰ ਹੈ ਤੇ ਬੱਚਿਆਂ ਦੇ ਪੜ੍ਹਾਈ ਲਈ ਮੌਲਿਕ ਅਧਿਕਾਰ ਹਨ। ਇਹ ਸਾਰੇ ਅਧਿਕਾਰ ਜਿਹੜੇ ਆ ਸਾਡੇ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚੋਂ ਸਾਨੂੰ ਜੋ ਸਾਨੂੰ ਫੰਡਾਮੈਂਟਲ ਰਾਈਟਸ ਦਿੱਤੇ ਗਏ ਹਨ ਬਾਬਾ ਸਾਹਿਬ ਜੀ ਦੀ ਬਦੌਲਤ, ਉਹਨਾਂ ਦੇ ਕਰਕੇ ਹੀ ਹਨ। ਇਹ ਠੀਕ ਹੈ ਕਿ ਕੁਝ ਲੋਕ ਕਦੇ ਵੀ ਸਾਰੇ ਸੰਤੁਸ਼ਟ ਨਹੀਂ ਹੁੰਦੇ, ਪਰ ਬੜੇ ਦੁਰਭਾਗ ਦੀ ਗੱਲ ਹੈ ਕਿ ਕੁਝ ਦਿਨ ਪਹਿਲਾਂ ਸਾਡੇ ਦੇਸ਼ ਦੇ ਉਸ ਮਹਾਨ ਭਾਰਤ ਰਤਨ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੇ ਨਾਂ ਤੇ ਕੁਝ ਸ਼ਰਾਰਤੀ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਸਮਾਜ ਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਹੈ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਨੇ "ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ" ਦਾ ਸੁਨੇਹਾ ਦਿੱਤਾ ਸੀ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਇਹ ਨਫ਼ਰਤ ਨੂੰ ਕਿਸੇ ਵੀ ਧਰਮ ਨੇ ਸਵੀਕਾਰਿਆ ਨਹੀਂ ਹੈ। ਜਿਹੜਾ ਨੇ ਆਪਣੇ ਆਪ ਨੂੰ ਦੇਸ਼ ਦੇ ਧਰਮ ਦੇ ਠੇਕੇਦਾਰ ਬਣੇ ਆ, ਉਹਨਾਂ ਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ। ਗੁਰੂ ਮਹਾਰਾਜ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਵਿੱਚ ਗੁਰੂ ਸਾਹਿਬਾਨ ਦੀ ਬਾਣੀ, ਮਹਾਨ ਪੁਰਸ਼ਾਂ ਦੀ ਬਾਣੀ, ਉਹਨਾਂ ਨੂੰ ਆਪਣੇ ਤੋਂ ਬਾਅਦ ਗੁਰਤਾ ਗੱਦੀ ਦਿੱਤੀ ਤੇ ਉਹਨਾਂ ਨੇ ਕਿਹਾ ਸੀ, "ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।" ਸਾਧ ਸੰਗਤ ਜੀ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਦੇ ਹਾਂ, ਅਸੀਂ ਕਦੇ ਇਹ ਨਹੀਂ ਕਹਿੰਦੇ ਕਿ ਸਤਿਗੁਰੂ ਰਵਿਦਾਸ ਜੀ ਤੁਸੀਂ ਪਰੇ ਨੂੰ ਹੋ ਜਾਓ, ਮੈਂ ਮੱਥਾ ਟੇਕਣਾ ਬਾਬੇ ਨਾਨਕ ਨੂੰ। ਜਾਂ ਬਾਬੇ ਨਾਨਕ ਵਾਲੇ ਇਹ ਨਹੀਂ ਕਹਿੰਦੇ ਕਿ ਬਾਬਾ ਨਾਨਕ ਜੀ ਤੂੰ ਪਰੇ ਨੂੰ ਹੋ ਜਾ, ਮੈਂ ਕਬੀਰ ਸਾਹਿਬ ਨੂੰ ਮੱਥਾ ਟੇਕਣਾ। ਇਸ ਕਰਕੇ ਮਨੁੱਖਤਾਵਾਦੀ ਸੋਚ ਉਹ ਸਾਡੇ ਰਹਿਬਰਾਂ ਨੇ ਦਿੱਤੀ ਆ, ਉਹਨੂੰ ਅੱਜ ਮੰਨ ਕੇ ਦੇਸ਼ ਦੇ ਵਿੱਚ ਵਾਤਾਵਰਣ ਜਿਹੜਾ ਇਸ ਵੇਲੇ ਗੁੰਝਲਾ ਹੋ ਚੁੱਕਾ, ਉਹਨੂੰ ਸ਼ਾਂਤ ਕਰਨ ਦੀ ਲੋੜ ਆ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਵੀ ਰਾਜਨੀਤਿਕ ਧਿਰ ਬਣ ਕੇ ਇਸ ਲੜਾਈ ਨੂੰ ਨਹੀਂ ਲੜਨਾ, ਕਿਉਂਕਿ ਉਹ ਸਾਡਾ ਤੇ ਸਾਡਾ ਸਾਰਿਆਂ ਦਾ ਹੱਕ ਹੈ, ਤੁਸੀਂ ਕਿਸੇ ਵੀ ਪਾਰਟੀ 'ਚ ਹੋ ਸਕਦੇ ਆ, ਪਰ ਜੋ ਉਹਨਾਂ ਨੇ ਕੌਮ ਲਈ ਕੀਤਾ, ਉਹ ਕਦੇ ਵੀ ਅਸੀਂ ਭੁਲਾ ਨਹੀਂ ਸਕਦੇ। ਇਸ ਕਰਕੇ ਮੈਂ ਸਾਰਿਆਂ ਦੇ, ਅੱਜ ਤੁਸੀਂ ਜਿੰਨੇ ਵੀ ਇਕੱਠੇ ਹੋਏ ਆ, ਧਾਰਮਿਕ ਸੰਸਥਾਵਾਂ, ਗੁਰੂ ਮਹਾਰਾਜ ਦੇ ਨਾਮ ਲੇਵਾ ਸਿੰਘ ਸਭਾਵਾਂ ਵਾਲੇ ਵੀ ਸਰਦਾਰ ਆਏ ਆ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਕੋਈ ਵੀ ਦੇਸ਼, ਕੋਈ ਵੀ ਸਮਾਜ ਓਨਾ ਚਿਰ ਤਰੱਕੀ ਨਹੀਂ ਕਰ ਸਕਦਾ ਜਿੰਨਾ ਚਿਰ ਸਮਾਜ ਦੇ ਵਿੱਚ ਸ਼ਾਂਤੀ ਵਾਲਾ ਵਾਤਾਵਰਣ ਨਾ ਹੋਵੇ, ਭੈ ਮੁਕਤ ਸਮਾਜ ਨਾ ਹੋਵੇ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਸ਼ਾਂਤੀ ਦੇ ਨਾਲ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਵੀ ਕਰੋ, ਪਰ ਕਿਸੇ ਵੀ ਤਰ੍ਹਾਂ ਦੀ ਕਿਸੇ ਦੀ ਤੋਹੀਨ ਨਹੀਂ ਕਰਨੀ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।